ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ Bed, Almari ਤੇ ਪੈਨਲ ਬਣਾਏ ਆ ਤੇ ਆਜੋ ਤੁਹਾਨੂੰ ਦਿਖਾਉਂਦੇ। ਤੇ ਆਹ ਵਿੱਚ ਪੰਦਰਾਂ ਰੋਜ਼ ਬਣਾਇਆ ਵੱਡਾ ਇਹ 'ਚ। ਬਾਕੀ ਇੱਕ ਥੱਲੇ ਸਰਫ ਪਾਈ ਆ, ਉੱਪਰ ਪੈਪ ਲਾਇਆ। ਇਹ ਆਪਣਾ Bed ਬਣ ਗਿਆ, ਲਿਫਟ ਵਾਲਾ Bed ਬਣਿਆ ਵਾ। ਸਿੱਧਾ ਚੁੱਕਿਆ ਜਾਂਦਾ। ਬਾਕੀ ਉਹ ਸਾਈਡ ਤੇ ਲੂਵਰ ਲਾਏ ਆ ਤੇ ਬਾਕੀ ਇੱਧਰ ਸ਼ੀਸ਼ਾ ਲਾਇਆ, ਲੁਕਿੰਗ ਗਲਾਸ ਸ਼ੀਸ਼ਾ ਲੱਗਾ। ਇਹਦੇ ਉੱਪਰ ਲਾਈਟ ਲਾਈ ਆ, ਲਾਈਟ ਦੇ ਤਿੰਨ ਕਲਰ ਆ। ਬਾਕੀ ਆ ਆਪਣੇ ਲੂਵਰ ਲੱਗੇ ਆ। ਬਾਕੀ ਆ ਬਲੈਕ ਕਲਰ ਦਾ ਮੈਕਾ ਲਾਇਆ, ਬਟਨ ਲੱਗਾ ਵਾ। ਬਾਕੀ ਆ ਢੋਲ ਦੀ ਭਰਾਈ ਭਰੂਈ ਆਪ ਹੀ ਕਰਦੇ ਆ ਆਪਾਂ, ਬਾਹਰੋਂ ਮਿਸਤਰੀ ਸੱਦਣ ਦੀ ਲੋੜ ਨਹੀਂ ਆ। ਤੇ ਬਾਕੀ ਵਾਇਰਿੰਗ ਵੂਰਿੰਗ ਦਾ ਕੰਮ ਵੀ ਸਾਰਾ ਆਪ ਹੀ ਕਰ ਲਈਦਾ ਵਾ। ਬਾਕੀ ਇੱਧਰ ਇੱਕ ਪੈਨਲ ਬਣਾਇਆ, LCD panel, ਆਹ ਬਾਕਸ ਬਣਾਤਾ ਇਹਦੇ ਨਾਲ। ਤੇ ਆਹ ਫੇਰ ਇੱਧਰ ਆਪਾਂ ਲੂਵਰ ਲਾਤੇ ਆ ਤੇ ਆਹ ਦੋ ਥੱਲੇ ਦਰਾਜ ਬਣਾਤੇ ਆ। ਹੋਰ ਤੇ ਆਹ Bed Bed ਦੇ ਸਾਈਡਾਂ ਤੇ ਆਹ ਡਿਜ਼ਾਈਨ ਬਣਾਇਆ ਮਾਡਲ। ਤੋ ਇੱਧਰ ਆਪਾਂ ਅਹ, ਵੈਂਟੀਆਂ ਬਣਾਈਆਂ, ਦੋ ਵੈਂਟੀਆਂ ਬਣਾਈਆਂ, ਇੱਕ ਬਾਥਰੂਮ 'ਚ ਲਾਇਆ ਤੇ ਆਹ ਸਲਾਈਡਿੰਗ ਦਰਵਾਜ਼ਾ ਕੀਤਾ ਇੱਧਰ ਆਪਾਂ। ਆਹ ਸਲਾਈਡਿੰਗ ਦਰਵਾਜ਼ਾ ਹੋਇਆ। ਬਾਕੀ ਇਹਦੇ ਵਿੱਚ ਲਾਈਟਾਂ ਲੂਟਾਂ ਲੱਗੀਆਂ ਸਾਰੀਆਂ। ਆਹ ਵਿੱਚ ਲਾਈਟਾਂ ਲੱਗੀਆਂ। ਇੱਧਰ ਬਾਕਸ ਬਣਾਏ ਸਾਈਡਾਂ ਤੇ। ਆਹ ਸਾਈਡਾਂ ਦੇ ਆਪਾਂ ਬਾਕਸ ਬਣਾਏ ਆ ਦੋ, ਇਹਦੇ ਵਿੱਚ ਸਮਾਨ ਸਮੂਨ ਰੱਖਣ ਨੂੰ ਤੇ ਕੱਪੜੇ ਧੋਣ ਮਸ਼ੀਨ ਬਣਾਏ ਨੇ ਆ ਤੇ ਇਹ 'ਚ ਵਗੈਰਾ ਜਿੱਦਾਂ ਸਰਫ ਸੁਰਫ ਵਗੈਰਾ ਰੱਖਣ ਨੂੰ ਬਣਾਏ ਆ। ਆਹ ਆਪਣਾ ਸਲਾਈਡਿੰਗ ਦਰਵਾਜ਼ਾ। ਬਾਕੀ ਇੱਧਰ ਵੈਂਟੀਆਂ ਬਣਾਈਆਂ ਦੋ, ਆਹ ਵੈਂਟੀ ਬਣਾਈ, ਇੱਕ ਪੱਲਾ ਲਾ ਕੇ ਤਿੰਨ ਦਰਾਜ ਕਰਤੇ ਇਹਦੇ। ਬਾਕੀ ਆ ਬਾਥਰੂਮ ਦੇ ਵਿੱਚ ਵੈਂਟੀ ਬਣੀ ਆ। ਇਹਦੇ ਵੀ ਤਿੰਨ ਦਰਵਾਜ਼ੇ ਕਰਤੇ ਆ। ਬਾਕੀ ਆਪਣਾ ਸੀਸਾ ਦਾ ਪਾਰਟੀਸ਼ਨ ਕੀਤਾ ਸੀਸੇ ਦਾ।